ਕਿਸਾਨੀ ਮੁੱਦੇ ਹੱਲ ਹੋਣ, ਉਸ ਤੋਂ ਬਾਅਦ ਹੀ ਅਸੀਂ ਗਠਜੋੜ ਦੇ ਬਾਰੇ ਸੋਚਾਂਗੇ। ਬੰਦੀ ਸਿੰਘਾਂ ਸਣੇ ਹੋਰ ਅਹਿਮ ਮੁੱਦਿਆਂ ਤੇ ਸ਼੍ਰੋਮਣੀ ਅਕਾਲੀ ਦਲ ਇੱਥੇ ਅੜਿਆ ਹੋਇਆ, ਜਿਨ੍ਹਾਂ ਦਾ ਕਹਿਣਾ ਹੈ ਕਿ ਸਿਆਸਤ ਤੋਂ ਉੱਪਰ ਹੈ ਸਾਡੇ ਦੇ ਲਈ ਇਸ ਵੇਲੇ ਜਿਹੜੇ ਪੰਥਕ ਮੁੱਦੇ ਨੇ, ਉਹਨਾਂ ਦਾ ਪਹਿਲਾਂ ਹੱਲ ਹੋਣਾ ਚਾਹੀਦਾ ਹੈ। ਸੋ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਵਿਚਾਲੇ ਸਮਝੌਤੇ ਤੇ ਇੱਥੇ ਪੇਚ ਫਸਿਆ ਹੋਇਆ ਫਿਲਹਾਲ ਵਿਖਾਈ ਦੇ ਰਿਹਾ।
Shiromani Akali Dal ਦੀ ਕੋਰ ਕਮੇਟੀ ਨੇ ਅੱਜ ਸਰਬਸੰਮਤੀ ਨਾਲ ਉਹਨਾਂ ਮੁੱਦਿਆਂ, ਨੀਤੀਆਂ ਤੇ ਸਿਧਾਂਤਾਂ ਨੂੰ ਉਜਾਗਰ ਕੀਤਾ, ਜਿਨ੍ਹਾਂ ਨੂੰ ਲੈ ਕੇ ਪਾਰਟੀ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਫਤਵਾ ਲੈਣ ਲਈ ਪੰਜਾਬ ਦੇ ਲੋਕਾਂ ਕੋਲ ਜਾਵੇਗੀ। ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ, ਜੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੋਈ, ਵਿੱਚ ਇੱਕ ਵਿਸ਼ੇਸ਼ ਮਤਾ ਪਾਸ ਕਰਕੇ ਕਿਹਾ ਗਿਆ ਕਿ ਪਾਰਟੀ ਲਈ ਸਾਡੇ ਸਿਧਾਂਤ ਰਾਜਨੀਤੀ ਤੋਂ ਉੱਪਰ ਹਨ ਤੇ ਇਹ ਕਦੇ ਵੀ ਖਾਲਸਾ ਪੰਥ, ਸਾਰੀਆਂ ਘੱਟ ਗਿਣਤੀਆਂ ਤੇ ਪੰਜਾਬੀਆਂ ਦੇ ਹਿੱਤਾਂ ਵਾਸਤੇ ਡਟਣ ਦੀ ਇਤਿਹਾਸਕ ਭੂਮਿਕਾ ਤੋਂ ਪਿੱਛੇ ਨਹੀਂ ਹਟੇਗੀ। ਨਾਲ ਹੀ ਇਹ ਆਪਣਾ ਸਾਰਾ ਜ਼ੋਰ ਸਰਬੱਤ ਦੇ ਭਲੇ ਦੇ ਸਿਧਾਂਤ ਮੁਤਾਬਕ ਅਮਨ, ਸ਼ਾਂਤੀ ਤੇ ਫਿਰਕੂ ਸਦਭਾਵਨਾ ਕਾਇਮ ਕਰਨ ਤੇ ਸੰਭਾਲਣ ਤੇ ਵੀ ਲਗਾਉਣਾ ਜਾਰੀ ਰੱਖੇਗੀ। ਸਿੱਖਾਂ ਅਤੇ ਪੰਜਾਬੀਆਂ ਦੀ ਇਕਲੌਤੀ ਨੁਮਾਇੰਦਾ ਜਥੇਬੰਦੀ ਹੋਣ ਦੇ ਨਾਤੇ ਪਾਰਟੀ ਰਾਜਾਂ ਵਾਸਤੇ ਵੱਧ ਅਧਿਕਾਰ ਤੇ ਵਾਜਬ ਖੁਦਮੁਖਤਿਆਰੀ ਦੀ ਲੜਾਈ ਜਾਰੀ ਰੱਖੇਗੀ। ਅਸੀਂ ਕਦੀ ਵੀ ਇਹਨਾਂ ਹਿੱਤਾਂ ਤੇ ਸਮਝੌਤਾ ਨਹੀਂ ਕੀਤਾ ਤੇ ਨਾ ਹੀ ਭਵਿੱਖ 'ਚ ਇਹਨਾਂ ਤੇ ਚੌਕਸੀ ਵਿੱਚ ਕੋਈ ਘਾਟ ਆਉਣ ਦਿੱਤੀ ਜਾਵੇਗੀ। ਮਤੇ ਵਿੱਚ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਉਹ ਬੰਦੀ ਸਿੰਘਾਂ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਹਨ, ਦੀ ਰਿਹਾਈ ਲਈ ਆਪਣੇ ਲਿਖਤੀ ਵਾਅਦੇ ਨੂੰ ਪੂਰਾ ਕਰੇ। ਇਹ ਵਾਅਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਪਵਿੱਤਰ ਮੌਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਕੀਤੇ ਗਏ ਸਨ। ਮਤੇ ਵਿੱਚ ਹੋਰ ਕਿਹਾ ਗਿਆ ਕਿ ਅਕਾਲੀ ਦਲ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਹੱਕਾਂ ਵਾਸਤੇ ਡਟਿਆ ਰਹੇਗਾ ਅਤੇ ਉਹਨਾਂ ਨਾਲ ਕੀਤੇ ਸਾਰੇ ਵਾਅਦੇ ਪੂਰੇ ਹੋਣੇ ਚਾਹੀਦੇ ਹਨ। ਮਤੇ ਮੁਤਾਬਕ ਅਕਾਲੀ ਦਲ ਕਿਸਾਨਾਂ ਦੀ ਸਭ ਤੋਂ ਵੱਡੀ ਪ੍ਰਤੀਨਿਧ ਲੋਕਤੰਤਰੀ ਜਥੇਬੰਦੀ ਹੈ ਅਤੇ ਇਹ ਹਮੇਸ਼ਾ ਉਹਨਾਂ ਦੇ ਹਿੱਤਾਂ ਖਾਤਰ ਮੋਹਰੀ ਹੋ ਕੇ ਲੜਦੀ ਰਹੀ ਹੈ। ਮਤੇ ਵਿੱਚ ਖਾਲਸਾ ਪੰਥ ਦੇ ਧਾਰਮਿਕ ਮਾਮਲਿਆਂ ਅਤੇ ਸਿੱਖ ਸੰਸਥਾਵਾਂ ਦੇ ਕੰਮਕਾਜ ਵਿੱਚ ਬੇਲੋੜੀ ਦਖਲ ਅੰਦਾਜ਼ੀ ਤੁਰੰਤ ਬੰਦ ਕਰਨ ਦੀ ਮੰਗ ਕੀਤੀ ਗਈ। ਮਤੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਹਰਿਆਣਾ ਵਿੱਚ ਵੱਖਰੀ ਕਮੇਟੀ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਅਤੇ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਦੀ ਸਖਤ ਨਿਖੇਧੀ ਕਰਦੇ ਹਾਂ। ਅਸੀਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ, ਤਖਤ ਸ੍ਰੀ ਹਜੂਰ ਸਾਹਿਬ, ਨੰਦੇੜ ਸਾਹਿਬ ਅਤੇ ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕ ਕਮੇਟੀਆਂ ਤੇ ਕਬਜ਼ੇ ਕਰਨ ਦੀ ਵੀ ਨਿਖੇਧੀ ਕਰਦੇ ਹਾਂ।
ਮਤੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਤੁਗਲਕਾਬਾਦ ਨਵੀਂ ਦਿੱਲੀ ਵਿੱਚ ਅਸਥਾਨ ਨੂੰ ਢਹਿ ਢੇਰੀ ਕਰਨ ਦੀ ਨਿਖੇਧੀ ਕੀਤੀ ਗਈ ਤੇ ਇਸ ਦੀ ਮੁੜ ਉਸਾਰੀ ਵਾਸਤੇ ਵੱਖਰੀ ਥਾਂ ਅਲਾਟ ਕਰਨ ਦੀ ਮੰਗ ਕੀਤੀ ਗਈ। ਮਤੇ ਵਿੱਚ ਕਿਹਾ ਗਿਆ ਕਿ ਪਵਿੱਤਰ ਆਤਮਾ ਅਤੇ ਦੁਨੀਆ ਭਰ ਵਿੱਚ ਉਹਨਾਂ ਦੇ ਲੱਖਾਂ ਸ਼ਰਧਾਲੂਆਂ ਵਿੱਚ ਇਸ ਪਵਿੱਤਰ ਸਥਾਨ ਲਈ ਇਹ ਥਾਂ ਅਲਾਟ ਕਰਨ ਤੋਂ ਨਾ ਕਰਨਾ ਬਹੁਤ ਵੱਡਾ ਵਿਤਕਰਾ ਅਤੇ ਬੇਇਨਸਾਫੀ ਹੈ। ਕੋਰ ਕਮੇਟੀ ਨੇ ਜ਼ਮੀਨ ਰਾਹੀਂ ਹੋਰ ਮੁਲਕਾਂ ਨਾਲ ਵਪਾਰ ਦਾ ਰਾਹ ਖੋਲ੍ਹਣ ਵਾਸਤੇ ਅਟਾਰੀ ਤੇ ਫਿਰੋਜ਼ਪੁਰ ਸਰਹੱਦ ਖੋਲ੍ਹਣ ਦੀ ਮੰਗ ਕੀਤੀ ਤੇ ਕਿਹਾ ਕਿ ਪੰਜਾਬ ਸਾਰੇ ਪਾਸਿਆਂ ਤੋਂ ਘਿਰਿਆ ਸੂਬਾ ਹੈ, ਜਿਸ ਨੂੰ ਇਸ ਸਬੰਧ ਵਿੱਚ ਕਈ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ। ਅਕਾਲੀ ਦਲ ਹਮੇਸ਼ਾ ਮਨੁੱਖੀ ਅਧਿਕਾਰਾਂ ਦੇ ਹੱਕ ਵਿੱਚ ਅਤੇ NSA ਵਰਗੇ ਕਾਲੇ ਕਾਨੂੰਨਾਂ ਦੀ ਦੁਰਵਰਤੋਂ ਦੇ ਖਿਲਾਫ ਡਟਿਆ ਹੈ। ਇਹਨਾਂ ਕਦਮਾਂ ਦਾ ਪਾਰਟੀ ਨੇ ਐਮਰਜੈਂਸੀ ਵੇਲੇ ਵੀ ਵਿਰੋਧ ਕੀਤਾ ਸੀ। ਸਭ ਤੋਂ ਵੱਡੇ ਦੇਸ਼ ਭਗਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਵੀ ਸਮੇਂ ਦੀਆਂ ਕਾਂਗਰਸ ਸਰਕਾਰਾਂ ਨੇ NSA ਵਰਗੇ ਕਾਨੂੰਨ ਲਾਗੂ ਕੀਤੇ। ਪਾਰਟੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਵੱਲੋਂ ਸਿਰਜੇ ਸੰਵਿਧਾਨ ਨੂੰ ਵੀ ਕਿਸੇ ਤਰੀਕੇ ਦਾ ਖੋਰਾ ਲਾਉਣ ਦਾ ਵਿਰੋਧ ਕੀਤਾ। ਇਹ ਜਿਹੜਾ ਸਾਰਾ ਮਤਾ ਜਿਹੜਾ ਅੱਜ ਲੰਬੀ ਵਿਚਾਰ ਵਟਾਂਦਰੇ ਤੋਂ ਬਾਅਦ ਤੈਅ ਹੋਇਆ ਸੀ, ਸਰਬਸੰਮਤੀ ਨਾਲ ਪਾਸ ਹੋਇਆ ਸੀ, ਇਹ ਸਾਰੀ ਉਸ ਮਤੇ ਦੀ ਜਿਹੜੀ ਵਰਡਿੰਗ ਹੈ ਉਹ ਹੂਬਹੂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ।
Shiromani Akali Dal ਤੇ BJP ਦਾ ਪਹਿਲਾਂ ਸਮਝੌਤਾ ਰਿਹਾ, ਇਹ ਸਭ ਨੂੰ ਪਤਾ, ਔਰ ਸਰਕਾਰਾਂ ਵੀ ਰਲ ਮਿਲ ਕੇ ਅਸੀਂ ਬਣਾਉਂਦੇ ਰਹੇ। ਸਮਝੌਤਾ ਬਾਦਲ ਸਾਹਿਬ ਤੇ ਵਾਜਪਾਈ ਸਾਹਿਬ ਨੇ ਹਿੰਦੂ ਸਿੱਖ ਏਕਤਾ ਦੇ ਜਿਹੜੇ ਮੈਂ ਕਹਿ ਸਕਦਾ ਵੱਡਾ ਪ੍ਰਤੀਕ ਸੀ, ਉਹਨਾਂ ਨੇ ਕੀਤਾ ਸੀ। ਸਮਝੌਤਾ ਮੇਰਾ ਵੀ ਟੁੱਟਿਆ ਕਿਉਂ? ਜਦੋਂ ਕਿਸਾਨੀ ਦੇ ਉਹ ਕਾਲੇ ਕਾਨੂੰਨ ਆਏ, ਉਹਨਾਂ ਕਾਲੇ ਕਾਨੂੰਨਾਂ ਦਾ ਕਿਸਾਨ ਭਰਾਵਾਂ ਨੇ, ਖੇਤ ਮਜ਼ਦੂਰਾਂ ਨੇ, ਮੈਂ ਕਹਿੰਦਾ ਬਹੁਤ ਵੱਡੀ ਗਿਣਤੀ 'ਚ ਉਹਦਾ ਵਿਰੋਧ ਹੋਇਆ। ਚਲੋ ਵਿਰੋਧ ਅਸੀਂ ਵੀ ਕੀਤਾ, ਮਗਰ ਜਦੋਂ ਸਾਡੀ ਨਹੀਂ ਸੁਣੀ ਗਈ, ਜਦੋਂ ਵੋਟ ਪਾਉਣੀ ਸੀ ਅਖੀਰ 'ਚ ਪਾਰਲੀਮੈਂਟ 'ਚ ਕਿ ਜਾਂ ਤੁਸੀਂ ਕਿਸਾਨੀ ਲਾਜ਼ ਦੇ ਹੱਕ 'ਚ ਵੋਟ ਪਾ ਰਹੇ ਹੋ ਜਾਂ ਤੁਸੀਂ ਉਲਟ ਪਾ ਰਹੇ ਹੋ, ਅਸੀਂ ਉਲਟ ਵੋਟ ਪਾਈ। ਜਦ ਅਸੀਂ ਸਰਕਾਰ ਦੇ ਉਲਟ ਵੋਟ ਪਾ ਰਹੇ ਸੀ, ਫਿਰ ਮੰਤਰੀ ਮੰਡਲ 'ਚ ਤਾਂ ਰਹਿਣ ਦਾ ਮਤਲਬ ਕੋਈ ਨਹੀਂ ਰਹਿ ਗਿਆ ਸੀ। ਅੱਜ ਵੀ ਮੈਂ ਕਹਿੰਦਾ ਵੱਡੀ ਗੱਲ ਪੰਜਾਬ, ਇਹ ਬਾਰਡਰ ਸਟੇਟ ਹੈ, ਪੰਜਾਬ ਦਾ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਬਹਾਲ ਰਹਿਣਾ ਚਾਹੀਦਾ। ਸਾਡੀ ਕੋਰ ਕਮੇਟੀ ਨੇ ਯੂਨੈਨਿਮਸਲੀ ਕਿਹਾ ਕਿ ਪੰਜਾਬ ਦੇ ਮੁੱਦੇ ਤੁਸੀਂ ਐਡਰੈਸ ਕਰ ਦਿਓ, ਜਿਹਦੇ 'ਚ ਕਿਸਾਨੀ ਮੁੱਦਾ, ਜਿਹਦੇ 'ਚ ਬਿਲਕਿਸ ਬਾਨੂ ਦੇ ਜੇ ਕਤਲ ਕਾਂਡ 'ਚ, ਰੇਪ 'ਚ ਜਿਹੜੇ ਇਨਵੋਲਵ ਸੀ, ਉਹਨਾਂ ਨੂੰ ਸਰਕਾਰ ਰਿਹਾ ਕਰ ਸਕਦੀ ਹੈ 10 ਸਾਲ ਬਾਅਦ, 12 ਸਾਲ ਬਾਅਦ, ਤੇ ਇੱਥੇ ਤਾਂ ਉਹ ਬੰਦੀ ਸਿੰਘ ਨੇ ਜਿਨ੍ਹਾਂ ਦੇ ਮਨੁੱਖੀ ਅਧਿਕਾਰਾਂ ਦਾ, ਮੈਂ ਸਮਝਦਾ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ, ਕਿਉਂਕਿ ਕੋਈ ਕਾਨੂੰਨ ਇਹੋ ਜਿਹਾ ਨਹੀਂ ਜਿੱਥੇ ਤੁਸੀਂ ਕਿਸੇ ਨੂੰ 14 ਸਾਲ ਤੋਂ ਵੱਧ ਜੇਲ੍ਹ 'ਚ ਰੱਖ ਸਕਦੇ ਹੋ। ਉਹਨਾਂ ਨੂੰ 28-28 ਸਾਲ ਹੋ ਗਏ, 30-30 ਸਾਲ ਹੋ ਗਏ, ਜਿਨ੍ਹਾਂ ਨੇ ਜਦ ਕੋਈ ਕਾਨੂੰਨ ਹੀ ਨਹੀਂ ਕਿ ਉਹ ਜੇਲ੍ਹ 'ਚ ਰਹਿ ਸਕਦੇ। ਔਰ ਮੋਦੀ ਸਾਹਿਬ ਨੇ ਆਪ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ 550 ਸਾਲਾਂ 'ਚ, ਜਦੋਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਮੈਂ ਵੀ ਉੱਥੇ ਹਾਜ਼ਰ ਸਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਇਹ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਸੀਗਾ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ, ਬਲਵੰਤ ਸਿੰਘ ਰਾਜੋਆਣਾ ਦੀ ਉਮਰ ਕੈਦ, ਸਜ਼ਾਏ ਮੌਤ ਨੂੰ ਉਮਰ ਕੈਦ 'ਚ ਬਦਲਣ। ਹੁਣ ਗੁਰੂ ਸਾਹਿਬ ਦੀ ਹਾਜ਼ਰੀ 'ਚ ਕੋਈ ਗੱਲਾਂ ਹੋਈਆਂ ਹੋਣ, ਉਹ ਲਾਗੂ ਨਾ ਹੋ ਰਹੀਆਂ ਹੋਣ, ਅਸੀਂ ਚਾਹੁੰਦੇ ਹਾਂ ਲਾਗੂ ਹੋ ਜਾਣ। ਕਿਸਾਨੀ, ਬੰਦੀ ਸਿੰਘ ਦੇ ਮੁੱਦੇ, ਗੁਰੂ ਰਵਿਦਾਸ ਜੀ ਮਹਾਰਾਜ ਦਾ ਜਿਹੜਾ ਮੰਦਿਰ ਸੀ ਦਿੱਲੀ 'ਚ ਜਿਹੜਾ ਢਾਹ ਦਿੱਤਾ ਗਿਆ ਸੀਗਾ, ਉਹਦੇ ਬਾਰੇ ਅੱਜ ਤੱਕ ਕੋਈ ਨਹੀਂ। ਇਸ ਲਈ ਅਸੀਂ ਇਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਭਾਈਚਾਰਕ ਸਾਂਝ ਨੂੰ ਅਸੀਂ ਅੱਗੇ ਲੈ ਕੇ ਆਏ ਹਾਂ। ਮੇਰਾ ਮੰਨਣਾ ਜਿਹੜਾ ਪੰਜਾਬ 'ਚ ਸ਼ਾਂਤੀ, ਅਮਨ ਸ਼ਾਂਤੀ ਚਾਹੁੰਦਾ, ਜ਼ਰੂਰ ਇਸ ਮੁੱਦਿਆਂ ਨੂੰ ਐਡਰੈਸ ਕਰੂਗਾ। ਕਰਨਾ ਵੀ ਹੈ ਸਮਝੌਤਾ, ਜੇ ਹੋਣਾ ਵੀ ਹੈ ਤੇ ਭਾਈ ਲੋਕ ਰਾਜੀ ਚਾਹੀਦੇ।
ਉਸ ਸਮੇਂ ਤੋਂ Shiromani Akali Dal ਤੇ ਭਾਜਪਾ ਦੇ ਗੱਠਜੋੜ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ, ਲੇਕਿਨ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ Shiromani Akali Dal ਦੀ, ਉਹਦੇ ਵਿੱਚ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਜਦੋਂ ਤੱਕ ਪੰਥਕ ਮਸਲੇ ਆ ਜਿਹੜੇ, ਚਾਹੇ ਉਹ ਬੰਦੀ ਸਿੰਘਾਂ ਦੇ ਮਸਲੇ ਨੇ, ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਤੇ NSA ਲਾਉਣ ਦਾ ਮਸਲਾ ਜਦੋਂ ਤੱਕ ਨਹੀਂ ਹਟਾਈ ਜਾਂਦੀ, ਕਿਸਾਨਾਂ ਦੇ ਮਸਲੇ ਜਦੋਂ ਤੱਕ ਨਹੀਂ ਹੱਲ ਹੁੰਦੇ ਤੇ ਪੰਜਾਬ ਦੇ ਮਸਲੇ ਜਿਹੜੇ ਜਦੋਂ ਤੱਕ ਨਹੀਂ ਹੱਲ ਹੁੰਦੇ, ਉਦੋਂ ਤੱਕ ਜਿਹੜਾ ਸਮਝੌਤਾ ਨਹੀਂ ਹੋਵੇਗਾ। ਮੈਂ ਸਮਝਦਾ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਫੈਸਲਾ ਵਾ, ਕਿਉਂਕਿ Shiromani Akali Dal ਜਿਹੜੀ ਪੰਜਾਬ ਦੀ ਪੰਥਕ ਪਾਰਟੀ ਆ, ਬੜਾ ਗੌਰਵੀ ਇਤਿਹਾਸ ਰਿਹਾ ਇਸ ਪਾਰਟੀ ਦਾ। ਪੰਜਾਬ ਦੇ ਹੱਕਾਂ ਲਈ ਹਮੇਸ਼ਾ ਹੀ ਇਸ ਪਾਰਟੀ ਨੇ ਬਹੁਤ ਵੱਡੇ ਸੰਘਰਸ਼ ਕੀਤੇ ਆ, ਮੋਰਚੇ ਲਾਏ ਆ। ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਲੀਡਰਸ਼ਿਪ ਨੂੰ ਚਾਹੀਦਾ ਕਿ ਪੰਥਕ ਮਸਲਿਆਂ ਲਈ, ਚਾਹੇ ਪੰਜਾਬ ਦੇ ਮਸਲੇ ਚਾਹੇ ਕਿਸਾਨੀ ਮਸਲੇ ਨੇ, ਬੜੀ ਦ੍ਰਿੜਤਾ ਦੇ ਨਾਲ ਡਟ ਕੇ ਉਹਨਾਂ ਦੇ ਹੱਕ ਦੇ ਵਿੱਚ ਸਾਨੂੰ ਪਹਿਰਾ ਦੇਣ ਦੀ ਲੋੜ ਆ। ਜੇਕਰ ਇਸ ਢੰਗ ਦੇ ਨਾਲ ਫੈਸਲੇ ਲਏ ਜਾਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ ਉਹ ਵੀ Shiromani Akali Dal ਦਾ ਸਾਥ ਦੇਣਗੇ।
ਬਹੁਤ ਸਾਰੇ ਸਾਡੇ ਮਸਲੇ ਐਸੇ ਹੈ ਜਿਹੜੇ ਲੰਬੇ ਸਮੇਂ ਤੋਂ ਲਟਕਦੇ ਆ ਰਹੇ। ਇਹ ਸਾਰੇ ਲੋਕਾਂ ਦੇ ਮਨ ਵਿੱਚ ਰੋਹ ਹੈ ਪੰਜਾਬੀਆਂ ਦੇ ਕਿ ਉਹ ਮਸਲੇ ਹੱਲ ਕਰਨੇ ਚਾਹੀਦੇ ਸੀ। ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਜਦੋਂ ਸਾਡੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ ਸੀ, ਉਹਦਾ ਕਾਰਨ ਕੀ ਸੀ?
ਕਿਸਾਨਾਂ ਨਾਲ ਹੋ ਰਿਹਾ ਧੱਕਾ, ਕਿਸਾਨਾਂ ਦੀਆਂ ਨਾ ਮੰਨਣਯੋਗ ਮੰਗਾਂ ਜਿਹੜੀਆਂ ਸੀਗੀਆਂ, ਉਹਨਾਂ ਨੇ ਉਹਦੀ ਪਹਿਰੇਦਾਰੀ ਨਹੀਂ ਕੀਤੀ ਤੇ ਉਸ ਵੇਲੇ ਅਸੀਂ ਸਰਕਾਰ ਵੀ ਛੱਡੀ, ਉਸ ਵੇਲੇ ਅਸੀਂ ਅਸਤੀਫੇ ਵੀ ਦਿੱਤੇ ਔਰ ਇੱਥੋਂ ਤੱਕ ਕਿ ਸਾਂਝ ਵੀ ਤੋੜ ਲਈ। ਸਾਂਝ ਕਿਹਨਾਂ ਕਾਰਨਾਂ ਕਰਕੇ ਤੋੜੀ ਸੀ? ਕਿਉਂਕਿ ਲੰਬੇ ਜਿਹੜੇ ਮਸਲੇ ਸਾਡੇ, ਜਿੱਦਾਂ ਪਾਣੀਆਂ ਵਰਗੇ ਮਸਲੇ, ਚੰਡੀਗੜ੍ਹ ਪੰਜਾਬ ਦਾ ਮਸਲਾ, ਲੋਕਾਂ ਦੇ ਮਨ 'ਚ ਬੜਾ ਵੱਡਾ ਦਰਦ ਹੈ, ਬੜਾ ਰੋਹ ਹੈ। ਇਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਅੱਜ ਮਹਿਸੂਸ ਕੀਤਾ ਕਿ ਜਿਸ ਸਰਕਾਰ ਦੇ ਵਿੱਚ ਅਸੀਂ ਭਾਈਵਾਲੀ ਬਣ ਕੇ ਲਗਾਤਾਰ 30 ਸਾਲ ਦੇ ਲਗਭਗ ਕੰਮ ਕੀਤਾ ਤੇ ਉਹਨਾਂ ਦੇ ਕੋਲੋਂ ਜੇ ਅਸੀਂ ਕਿਤੇ ਇਹਨਾਂ ਹੱਕਾਂ ਦੀ ਗੱਲ ਕੀਤੀ ਹੋਵੇ ਤੇ ਅੱਜ ਪੂਰੀ ਤੱਕ ਨਾ ਹੋਵੇ, ਫਿਰ ਕੀ ਫਾਇਦਾ? ਫਿਰ ਤੇ ਆਪਾਂ ਪੰਜਾਬ ਦੀ ਧਰਤੀ ਦੀ ਖੁਸ਼ਹਾਲੀ ਵਾਸਤੇ ਆਪਣੀ ਸੇਵਾ ਆਪ ਹੀ ਕਰੀਏ ਤੇ ਉਹਨਾਂ ਨੂੰ ਕਹਿ ਦਈਏ ਵੀ ਸਾਡੀਆਂ ਪਹਿਲਾਂ ਆਹ ਮੰਗਾਂ ਨੇ। ਜੇ ਤੇ ਉਹ ਮਹਿਸੂਸ ਕਰਦੇ ਹੋਣ ਕਿ ਸੱਚਮੁੱਚ ਹੀ ਅਸੀਂ ਇਹਦੀ ਰਾਖੀ ਕਰ ਸਕਦੇ ਹਾਂ, ਠੀਕ ਹੈ, ਨਹੀਂ ਤੇ ਫਿਰ ਕੋਈ ਗੱਲ ਨਹੀਂ, ਚੋਣਾਂ ਤੇ ਚੱਲਦੀ ਰਹਿਣੀ। ਜੇ ਉਹ ਸਾਰੀਆਂ ਗੱਲਾਂ ਮੰਨਦੇ ਹੋਣ, ਉਹ ਪੂਰੀਆਂ ਕਰ ਦੇਣ, ਫਿਰ ਤੇ ਅੱਗੇ ਸੋਚਿਆ ਜਾ ਸਕਦਾ। ਪਰ ਗੱਲ ਇਹ ਹੈ ਕਿ ਜਦੋਂ ਉਹਨਾਂ ਨੂੰ ਇਹ ਗੱਲਾਂ ਹੀ ਨਹੀਂ ਸਾਡੀਆਂ ਪੂਰੀਆਂ ਹੋਣੀਆਂ, ਫਿਰ ਕੀ ਫਾਇਦਾ?
ਸੋ ਜਿਸ ਤਰ੍ਹਾਂ ਦੇ ਨਾਲ ਇਸ ਨੂੰ ਲੈ ਕੇ ਕਿਆਸ ਰਾਈਆਂ ਲੱਗ ਰਹੀਆਂ ਸਨ, ਉਸ ਨੂੰ ਲੈ ਕੇ ਫਿਲਹਾਲ ਜਿਹੜਾ ਹੈ ਪੇਚ ਫਸਿਆ ਹੋਇਆ ਹੈ। ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਵਲਟੋਹਾ ਜੀ, ਹਾਲਾਂਕਿ ਕਿਆਸ ਰਾਈਆਂ ਬੜੇ ਦਿਨਾਂ ਤੋਂ ਚੱਲ ਰਹੀਆਂ ਸਨ ਕਿ ਗੱਠਜੋੜ ਹੋ ਸਕਦਾ ਹੈ, ਭਾਜਪਾ ਆਗੂਆਂ ਦੇ ਵੀ ਕਈ ਬਿਆਨ, ਲੇਕਿਨ ਇੱਥੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸਟੈਂਡ ਬਿਲਕੁਲ ਸਪਸ਼ਟ ਰੱਖਿਆ ਹੋਇਆ ਹੈ।
ਦੇਖੋ ਰਾਧਾ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਆਪਸ ਵਿੱਚ ਬਹੁਤ ਮਜ਼ਬੂਤ ਤੇ ਬਹੁਤ ਕਾਮਯਾਬ ਗੱਠਜੋੜ ਰਿਹਾ।
ਜੀ।
ਤੇ ਹੁਣ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਰਸੋਂ ਦੀ ਕੋਰ ਕਮੇਟੀ ਦੀ ਮੀਟਿੰਗ ਸੀਗੀ
ਜੀ,
ਉਹਦੇ ਵਿੱਚ ਗੱਠਜੋੜ ਨੂੰ ਲੈ ਕੇ ਕੋਈ ਗੱਲ ਨਹੀਂ ਚੱਲੀ। ਭਾਵੇਂ ਗੱਠਜੋੜ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਜਿਹੜੀ ਖਾਸ ਕਰਕੇ ਪੰਜਾਬ ਦੀ ਹੈ ਬਹੁਤ ਕਾਹਲੀ ਹੈ।
ਜੀ।
ਉਸ ਮੀਟਿੰਗ ਦੇ ਵਿੱਚ ਪਾਰਟੀ ਨੇ ਆ ਜਿਹੜੀਆਂ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ ਉਹਨਾਂ ਦੇ ਵਿੱਚ ਕਿਸ ਏਜੰਡੇ ਨੂੰ ਲੈ ਕੇ ਜਾਣਾ ਹੈ ਉਸ ਏਜੰਡੇ ਨੂੰ ਪੰਜਾਬ ਦੇ ਲੋਕਾਂ ਨੂੰ ਤੇ ਪੰਥ ਨੂੰ ਕਲੀਅਰ ਕੀਤਾ ਹੈ ਕਿ ਅਸੀਂ ਇਸ ਸੋਚ ਦੇ ਧਾਰਨੀ ਆ ਤੇ ਅਸੀਂ ਪਹਿਲਾਂ ਵੀ ਇਹਦੇ ਵਾਸਤੇ ਲੜਾਈ ਲੜਦੇ ਰਹੇ ਤੇ ਅੱਜ ਵੀ ਉਹਨਾਂ ਮੁੱਦਿਆਂ ਤੇ ਖੜੋਤੇ ਹਾਂ, ਜਿਨ੍ਹਾਂ 'ਚ ਸਭ ਤੋਂ ਅਹਿਮ ਮੁੱਦਾ ਆ ਬੰਦੀ ਸਿੰਘਾਂ ਦੀ ਰਿਹਾਈ ਦਾ।
ਜੀ, ਜੀ।
ਔਰ ਦੂਸਰੇ ਬੰਨੇ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਵਾਸਤੇ ਆਪਣੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਜਾਨ ਤੋਂ ਪਿਆਰੀਆਂ ਨੇ, ਤੇ ਜੇ ਅੱਜ ਉਹਨਾਂ ਦੇ ਵਿੱਚ ਕੋਈ ਦਖਲਅੰਦਾਜ਼ੀ ਕਰਦਾ ਆ ਤੇ ਉਹ ਹਰ ਸਿੱਖ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਹੈ ਉਹਨੂੰ ਜ਼ਿਆਦਾ ਚੁੱਭਦਾ ਹੈ।
ਉਹਦੀ ਜਿਹੜੀ ਗੱਲ ਕੀਤੀ ਹੈ ਔਰ ਨਾਲ ਹੀ ਕਿਸਾਨੀ ਜਿਹੜੀ ਹੈ, ਜਿਹੜਾ ਕਿਉਂਕਿ ਕਿਸਾਨੀ ਆਧਾਰਿਤ ਸੂਬਾ ਆ, ਤੇ ਜੇ ਇੱਕ ਬੜੀ ਵੱਡਾ ਸੰਘਰਸ਼ ਹੋਇਆ, ਉਸ ਤੋਂ ਬਾਅਦ ਤੁਸੀਂ ਕਮਿਟਮੈਂਟਸ ਕੀਤੀਆਂ ਸੀਗੀਆਂ ਕਿਸਾਨੀ ਦੇ ਨਾਲ, ਤੇ ਤੁਸੀਂ ਕਮਿਟਮੈਂਟਸ ਕਰਕੇ ਵੀ ਜਿਹੜੀਆਂ ਨੇ ਕਿਸਾਨੀ ਦੇ ਨਾਲ, ਖੇਤ ਮਜ਼ਦੂਰਾਂ ਦੇ ਨਾਲ, ਤੁਸੀਂ ਉਹਦੇ ਤੋਂ ਭੱਜ ਜਾਂਦੇ ਜੇ, ਤੇ ਫਿਰ ਤੇ ਦੇਖੋ ਉਹਦੇ ਬਾਰੇ ਗੱਲ ਕੀਤੀ ਗਈ ਹੈ ਕਿ ਉਹ ਲਾਗੂ ਹੋਣੀਆਂ ਚਾਹੀਦੀਆਂ।
ਜੀ,
ਔਰ ਬੰਦੀ ਸਿੰਘਾਂ ਦਾ ਜਿਹੜਾ ਨੋਟੀਫਿਕੇਸ਼ਨ 2019 ਦੇ ਵਿੱਚ ਜਾਰੀ ਕੀਤਾ ਸੀਗਾ, ਸਰਕਾਰ ਨੇ ਆਪ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜੋ ਕੇ ਐਲਾਨ ਕੀਤਾ ਸੀਗਾ।
ਬਿਲਕੁਲ।
ਹਾਂਜੀ, ਤੇ ਉਹ ਜਿਹੜਾ ਲਾਗੂ ਹੋਣਾ ਚਾਹੀਦਾ।
ਬਿਲਕੁਲ, ਇਹ ਜਿਹੜੇ ਮੁੱਦੇ ਨੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਮੌਕਿਆਂ ਤੇ ਚੁੱਕਦਾ ਵੀ ਆਇਆ, ਲੇਕਿਨ ਹੁਣ ਜਦੋਂ ਕਿ ਇਸ ਬਾਬਤ ਲਗਾਤਾਰ ਗੱਲ ਚੱਲ ਰਹੀ ਹੈ ਕਿ ਕਿਆ ਆਉਣ ਵਾਲੀਆਂ ਚੋਣਾਂ ਇਕੱਠੀਆਂ ਲੜੀ ਜਾਣ, ਜੇ ਇਸ ਬਾਬਤ ਕੋਈ ਗੱਲਬਾਤ ਹੁੰਦੀ ਹੈ, ਜੇ ਭਾਜਪਾ ਵੱਲੋਂ ਕਿਸ ਤਰ੍ਹਾਂ ਦਾ ਕੋਈ ਭਰੋਸਾ ਦਿੰਦਾ, ਤੇ ਹਾਲੇ ਵੀ ਇੱਕ ਰਾਹ ਖੁੱਲਿਆ ਹੋਇਆ ਕਿਸੇ ਤਰ੍ਹਾਂ ਵੀ ਗੱਠਜੋੜ ਨੂੰ ਲੈ ਕੇ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਮੇਰੀ ਨੌਲੇਜ ਨਾ ਕਿਸੇ ਅਜਿਹੇ ਗੱਠਜੋੜ ਦੀ ਗੱਲਬਾਤ ਦੀ ਕੋਈ ਜਾਣਕਾਰੀ ਹੈ ਔਰ ਜੇ ਫੈਸਲਾ ਵੀ ਲੈਣਾ ਆ, ਜੇ ਕੋਈ ਕਮਿਟਮੈਂਟਸ ਹੁੰਦੀਆਂ ਨੇ ਜਾਂ ਕੋਈ ਉਹ ਚੰਗਾ ਕਦਮ ਚੁੱਕਦੇ ਆ ਤੇ ਉਹਨੂੰ welcome ਕਰਾਂਗੇ, ਤੇ ਉਹਦੇ ਬਾਰੇ ਫੈਸਲਾ ਵੀ ਜਿਹੜਾ ਹੈ ਪਾਰਟੀ ਸੀਨੀਅਰ ਲੀਡਰਸ਼ਿਪ ਨੇ ਲੈਣਾ ਹੈ।
ਜੀ, ਜੀ ਜੀ।
ਪਰ ਅਜੇ ਤੱਕ ਕਿਉਂਕਿ ਚਾਹੇ ਸਾਡੀਆਂ ਪੰਥ ਦੀਆਂ ਮੰਗਾਂ ਨੇ ਤੇ ਪੰਜਾਬ ਦੀਆਂ ਮੰਗਾਂ ਨੇ, ਤੇ ਕੇਂਦਰ ਸਰਕਾਰ ਵੱਲੋਂ ਜਿਸ ਤਰ੍ਹਾਂ ਦਾ ਰਵੱਈਆ ਅਪਣਾਇਆ ਗਿਆ ਆ, ਖਾਸ ਕਰਕੇ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ, ਸਿੱਖਾਂ ਦੇ ਨਾਲ ਹੋਰ ਜਾਤੀਆਂ ਨੂੰ ਲੈ ਕੇ ਤੇ ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਤੇ ਉਹਦੇ ਵਿੱਚ ਸਾਡੇ ਹੱਥ ਨਰਾਦਰ ਹੀ ਲੱਗਾ ਹੈ, ਪੰਜਾਬੀਆਂ ਦੇ ਹੱਥ ਨਰਾਦਰ ਹੀ ਲੱਗਾ ਹੈ।
ਜੀ ਜੀ, ਹੂੰ
ਤੇ ਜੇ ਹੁਣ ਤਾਂ ਕੋਡ ਆਫ ਕੰਡਕਟ ਲਾਗੂ ਹੋ ਗਿਆ, ਤੇ ਜੇ ਤੁਸੀਂ 10 ਸਾਲਾਂ ਦੇ ਵਿੱਚ ਨਹੀਂ ਸੁਣੀ, ਹਾਂਜੀ, ਤੇ ਜੇ ਅੱਜ ਵੀ ਕੋਈ ਉਹਦਾ ਹੱਲ ਨਿਕਲ ਸਕਦਾ ਤੇ ਅਸੀਂ ਤਾਂ welcome ਕਰਾਂਗੇ।
ਹੂੰ ਹੂੰ
ਮੇਰੇ ਵਰਗਾ welcome ਕਰੂਗਾ ਕਿ ਠੀਕ ਹੈ ਕਿ ਸਿੱਖਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਪਾਸੇ ਨੂੰ ਤੁਰੇ ਗਏ।
ਜੀ
ਹੁਣ ਤੁਸੀਂ ਦੇਖੋ NSA ਵਰਗੇ ਕਾਨੂੰਨ ਜਿਹੜੇ ਨੇ ਉਹ ਸਿੱਖਾਂ ਤੇ ਲਾਗੂ ਕੀਤੇ ਜਾ ਰਹੇ ਨੇ, ਭਾਵੇਂ ਉਹ ਸੂਬੇ ਦੀ ਸਰਕਾਰ ਨੇ ਕੀਤੇ ਆ, ਭਗਵੰਤ ਮਾਨ ਨੇ ਕੀਤੇ ਆ, ਕੇਜਰੀਵਾਲ ਦੇ ਇਸ਼ਾਰੇ ਤੇ ਕੀਤੇ ਆ, ਹਾਂਜੀ, ਪਰ ਉਹਦੇ ਵਿੱਚ ਵੀ ਜਿਹੜਾ ਜਾ ਕੇ ਤੁਸੀਂ ਵੀ ਕੰਟਰੀਬਿਊਟ ਆਪਣਾ ਕਰ ਰਹੇ ਜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾ ਕੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਪ੍ਰਬੰਧ ਕਰ ਰਹੇ ਜੀ ਉਹਨਾਂ ਨੂੰ ਰੱਖਣ ਦਾ।
ਜੀ ਜੀ। ਬਿਲਕੁਲ, ਇਹ ਜਿਹੜੇ ਬੜੇ ਅਹਿਮ ਮੁੱਦੇ ਰਹੇ ਨੇ ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਆਪਣੀ ਆਵਾਜ਼ ਚੁੱਕਦਾ ਆਇਆ ਔਰ ਉਸੇ ਨੂੰ ਲੈ ਕੇ ਹੁਣ ਸਟੈਂਡ ਵੀ ਆਪਣਾ ਰੱਖਿਆ ਹੋਇਆ ਹੈ। ਯਕੀਨਨ ਹਾਲੇ ਪਰ ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ ਹੈ। ਬਹੁਤ ਬਹੁਤ ਸ਼ੁਕਰੀਆ ਵਲਟੋਹਾ ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਇਸ ਵੇਲੇ ਜਿਹੜੀ 24 ਦੀ ਚੌਧਰ ਦੀ ਜਦੋਂ ਗੱਲ ਕਰ ਰਹੇ ਹਾਂ, ਲੋਕ ਸਭਾ ਚੋਣਾਂ ਦੀ ਗੱਲ ਕਰ ਰਹੇ ਹਾਂ, ਇਸ ਵੇਲੇ ਤਮਾਮ ਪਾਰਟੀਆਂ ਮੰਥਨ ਕਰ ਰਹੀਆਂ ਨੇ ਕੀ ਉਹਨਾਂ ਦੇ ਲਈ ਬਿਹਤਰ ਹੈ, ਉਹਨਾਂ ਦੀ ਆਪਣੇ ਕੀ ਏਜੰਡੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਨੇ। ਤੁਸੀਂ ਇੱਥੇ ਅਕਾਲੀ ਦਲ ਵੱਲੋਂ ਆਪਣਾ ਸਟੈਂਡ ਬਿਲਕੁਲ ਸਪਸ਼ਟ ਰੱਖਿਆ ਗਿਆ ਕਿ ਜਿਹੜੇ ਪੰਥਕ ਮੁੱਦੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ, ਉਹਨਾਂ ਨੂੰ ਜੇ ਹੱਲ ਨਹੀਂ ਕੀਤਾ ਜਾਂਦਾ ਤਾਂ ਫਿਰ ਉਹ ਗੱਠਜੋੜ ਨੂੰ ਲੈ ਕੇ ਸਵਾਲ ਲਗਾਤਾਰ ਫਸਿਆ ਹੋਇਆ।
ਸੋ ਇਸ ਵਿਚਕਾਰ ਅਕਾਲੀ ਦਲ ਕੋਰ ਕਮੇਟੀ ਮੀਟਿੰਗ ਦੇ ਵਿੱਚ ਜਿਹੜੀ ਹੁਣ ਫੈਸਲੇ ਲਏ ਗਏ ਨੇ, ਉਸ ਨੂੰ ਲੈ ਕੇ ਹਾਲੇ ਗੱਠਜੋੜ ਨੂੰ ਲੈ ਕੇ ਪੇਚ ਫਸਿਆ ਨਜ਼ਰ ਆ ਰਿਹਾ। ਅਕਾਲੀ ਦਲ ਨੇ ਭਾਜਪਾ ਸਾਹਮਣੇ ਆਪਣੇ ਮੁੱਦੇ ਰੱਖੇ ਨੇ। ਉਹਨੇ ਕਿਹਾ ਕਿ ਸਾਡੇ ਲਈ ਸਿਆਸਤ ਤੋਂ ਉੱਪਰ ਨੇ ਇਹ ਪੰਥਕ ਸਿਧਾਂਤ, ਭਾਵੇਂ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਕਿਸਾਨੀ ਮੁੱਦੇ ਹੋਣ ਜਾਂ ਹੋਰ ਕਈ ਅਜਿਹੇ ਮੁੱਦੇ ਨੇ। ਸੋ ਜੇ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ ਤਾਂ ਫਿਰ ਇਸ ਗੱਠਜੋੜ ਦੇ ਕੋਈ ਮਾਇਨੇ ਨਹੀਂ, ਜਿਨ੍ਹਾਂ ਦੇ ਚਲਦਿਆਂ ਹੀ ਇਹ ਗੱਠਜੋੜ ਜਿਹੜਾ ਹੈ ਉਹ ਤੋੜਿਆ ਗਿਆ ਸੀ। ਸੋ ਬੰਦੀ ਸਿੰਘਾਂ ਸਣੇ ਹੋਰ ਅਹਿਮ ਮੁੱਦਿਆਂ ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਅੜਿਆ ਹੋਇਆ। ਜਿਸ ਤਰ੍ਹਾਂ ਦੇ ਨਾਲ ਇਹ ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਹੈ, ਉਸ ਦੇ ਵਿੱਚ ਇਸ ਬਾਬਤ ਚਰਚਾ ਲਗਾਤਾਰ ਕੀਤੀ ਗਈ। ਹਾਲਾਂਕਿ ਕਿਆਸ ਰਾਈਆਂ ਬੀਤੇ ਕਈ ਦਿਨਾਂ ਤੋਂ ਲਗਾਤਾਰ ਲੱਗ ਰਹੀਆਂ ਨੇ, ਜਿਸ ਨਾਲ ਭਾਜਪਾ ਆਗੂਆਂ ਦਾ ਵੀ ਇੱਥੇ ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆਏ ਸਨ ਕਿ ਚਰਚਾ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ, ਲੇਕਿਨ ਹੁਣ ਕਿਆ ਇਹ ਗੱਠਜੋੜ ਸਿਰੇ ਇੱਕ ਵਾਰ ਫਿਰ ਚੜ੍ਹੇਗਾ, ਇਸ ਨੂੰ ਲੈ ਕੇ ਤਾਂ ਫਿਲਹਾਲ ਸਵਾਲੀਆ ਨਿਸ਼ਾਨ ਲੱਗਿਆ ਹੋਇਆ। ਉਧਰ ਲੋਕ ਸਭਾ ਚੋਣਾਂ ਦਾ ਦੰਗਲ ਜੋ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਕਾਂਗਰਸ ਵੱਲੋਂ ਆਪਣੇ ਉਮੀਦਵਾਰਾਂ ਦੀ ਚੌਥੀ ਲਿਸਟ ਹੁਣ ਜਾਰੀ ਕਰ ਦਿੱਤੀ ਗਈ। ਕਾਂਗਰਸ ਵੱਲੋਂ 46 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਰਾਜਗੜ੍ਹ ਤੋਂ।